ਦੇਖੋ, ਅਸੀਂ ਆਪਣੀਆਂ ਬਹੁਤ ਸਾਰੀਆਂ ਮੰਗਾਂ ਮਨਾਉਣ ਲਈ ਦਿੱਲੀ ਜਾ ਰਹੇ ਸੀ, ਜਿਹਦੇ ਵਿੱਚ ਤਿੰਨ ਮੰਤਰੀ ਆਏ। ਪਹਿਲੀ ਵਾਰ ਆ ਕੇ ਉਹਨਾਂ ਨੇ ਇਹ ਸਾਨੂੰ ਜਵਾਬ ਦਿੱਤਾ ਕਿ ਸਾਨੂੰ ਇਹਨਾਂ ਮੰਗਾਂ ਬਾਰੇ ਪਤਾ ਹੀ ਨਹੀਂ, ਅਸੀਂ ਤੁਹਾਡੀਆਂ ਮੰਗਾਂ ਪਹਿਲਾਂ ਮੰਨੀਆਂ ਨੇ ਜਾਂ ਨਹੀਂ ਮੰਨੀਆਂ, ਕਿਉਂਕਿ ਉਹ ਲਾਗੂ ਨਹੀਂ ਕਰੀਆਂ ਹੈਗੀਆਂ। ਅਸੀਂ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ Jantar-Mantar ਜਾ ਰਹੇ ਸੀ। ਉਹਦੇ ਵਿੱਚ ਜਿਹੜੀਆਂ ਸਾਡੀਆਂ ਚਾਰ ਮੀਟਿੰਗਾਂ ਹੋਈਆਂ, ਉਹਦੇ ਵਿੱਚ ਬਹੁਤ ਸਾਰੀਆਂ ਜ਼ਬਾਨੀ ਕਲਾਮੀ ਇਹਨਾਂ ਨੇ ਮੰਗਾਂ ਸਾਡੀਆਂ ਮੰਨ ਲਈਆਂ ਨੇ। ਸਾਡਾ ਜਿਹੜਾ ਖੇਤੀ ਸੈਕਟਰ ਹੈ, ਇਹਨੂੰ ਪ੍ਰਦੂਸ਼ਣ ਦੇ ਵਿੱਚੋਂ ਬਾਹਰ ਰੱਖਿਆ ਗਿਆ ਤੇ ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਕਿਸਾਨ ਉਦੋਂ ਸ਼ਹੀਦ ਹੋਏ ਸੀ ਜਾਂ ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਸ਼ਹੀਦ ਕਿਸਾਨਾਂ ਨੂੰ ਇਹਨਾਂ ਨੇ ਇੱਕ ਪਰਿਵਾਰ ਦੇ ਵਿੱਚ ਨੌਕਰੀ ਦਿੱਤੀ ਗਈ ਹੈ। ਸਾਡੇ ਜਿਹੜੇ ਬੀਜ ਨੇ, ਜਿਹੜੇ ਸਾਨੂੰ ਮਾੜੇ ਬੀਜ ਸਰਕਾਰ ਕਈ ਵਾਰ ਇਹ ਸਾਨੂੰ ਪ੍ਰਾਈਵੇਟ ਅਦਾਰੇ ਮਾੜੇ ਬੀਜ ਪ੍ਰੋਵਾਈਡ ਕਰਾ ਦਿੰਦੇ ਆ, ਉਹਦੇ ਤੇ ਵੀ ਇੱਕ ਕਮਿਸ਼ਨ ਬੈਠਿਆ। ਉਹ ਬੀਜ ਜੇਕਰ ਮਾੜੇ ਦਿੱਤੇ ਜਾਣਗੇ ਜਾਂ ਸਾਨੂੰ ਖਾਦ ਮਾੜੀ ਦਿੱਤੀ ਜਾਊਗੀ, ਉਹਦੇ ਤੇ ਵੀ ਬਹੁਤ ਵੱਡੇ ਪੱਧਰ ਤੇ ਜੁਰਮਾਨਾ ਹੋਊਗਾ।
ਅੱਜ ਕੀ ਮੁੱਦਾ ਸੀ ਜਿਹੜਾ ਧਰਨਾ ਬੈਠੇ ਹੋ, ਸਟੇਸ਼ਨ ਤੇ ਬੈਠੇ ਹੋ?
ਅੱਜ ਮੁੱਦਾ ਸਾਡਾ ਇਹੀ ਹੈ, ਸਾਡੀਆਂ ਉਹ ਮੰਗਾਂ ਨਹੀਂ ਮੰਨ ਰਹੀ ਸਰਕਾਰ, ਇਸ ਕਰਕੇ ਸਾਨੂੰ ਦੁਬਾਰੇ ਨਾ ਸਾਨੂੰ ਦਿੱਲੀ Jantar-Mantar ਤੇ ਜਾਣ ਦਿੱਤਾ ਜਾ ਰਿਹਾ, ਨਾ ਹੀ ਸਾਡੀਆਂ ਉਹ ਮੰਗਾਂ ਮੰਨ ਰਹੀ ਹੈ। ਇਸ ਕਰਕੇ ਸਾਨੂੰ ਉਰੇ ਆ ਕੇ ਪ੍ਰੋਗਰਾਮ ਦੇਣਾ ਪਿਆ।
ਕੀ ਡਿਮਾਂਡਾਂ ਕੀ ਨੇ ਤੁਹਾਡੀਆਂ? ਮੇਨ ਮੰਗਾਂ ਕੀ ਨੇ?
ਮੰਗਾਂ ਸਾਡੀਆਂ ਸਿਰਫ ਉਹੀ ਨੇ ਜਿਹੜੀਆਂ ਪਹਿਲੀਆਂ ਮੰਗਾਂ ਨੇ, ਜਿਹੜੀਆਂ ਇਹਨਾਂ ਨੇ ਲਾਗੂ ਨਹੀਂ ਕਰੀਆਂ, ਮੰਨੀਆਂ ਹੋਈਆਂ ਹੈਗੀਆਂ ਨੇ। ਅਸੀਂ ਤਾਂ ਸਿਰਫ ਉਹੀ ਮਨਵਾਉਣ ਜਾ ਰਹੇ ਸੀ ਜਿਹੜੀਆਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀਆਂ ਮੰਨ ਵੀ ਗਏ ਨੇ। ਇਹਦੇ ਵਿੱਚ ਜਿਹੜੀਆਂ ਹੁਣ ਨਹੀਂ ਮੰਨਦੇ ਹੈਗੇ, ਉਹ ਤਾਂ ਸਿਰਫ ਇਹ ਇੱਕ MSP ਤੇ ਕਾਨੂੰਨ ਹੀ ਬਣਾ ਰਹੇ ਹੈਗੇ। ਸਾਡੀ ਸਮੁੱਚੀ ਕਿਸਾਨੀ ਦਾ ਸਮੁੱਚਾ ਕਰਜ਼ਾ ਇਹ ਮਾਫ ਨਹੀਂ ਕਰਦੇ। ਸਾਡੇ ਵਿਗਿਆਨੀ ਜੀ ਆ ਸਵਾਮੀਨਾਥਨ ਜੀ, ਜਿਹੜੀ ਰਿਪੋਰਟ ਉਹ ਤੋਂ ਲਾਗੂ ਕਰਾਈ ਗਈ ਸੀ ਇਹਨਾਂ ਨੇ 2006 ਦੇ ਵਿੱਚ, ਪੂਰੀ ਮੁਕੰਮਲ ਹੋ ਗਈ ਸੀ, ਉਹਨੂੰ ਇਹ ਲਾਗੂ ਨਹੀਂ ਕਰਦੇ ਹੈਗੇ। ਇੱਕ ਮੰਗ ਸਾਡੀ ਚੌਥੀ ਹੋਰ ਹੈ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਨੂੰ ਜਦੋਂ ਇਹ ਗ੍ਰਹਿਣ ਕਰਦੇ ਨੇ, ਮਤਲਬ ਉਹਨਾਂ ਨੂੰ ਕਿਸੇ ਵੀ ਪਰਪਸ ਲਈ, ਸਰਕਾਰ ਦੇ ਕਿਸੇ ਵੀ ਪਰਪਸ ਲਈ ਇਹ ਉਹਨਾਂ ਤੇ ਕਬਜ਼ਾ ਕਰਦੇ ਨੇ, ਤਾਂ ਉਹ ਕਿਸਾਨ ਦੀ ਪੂਰੀ ਪ੍ਰੋਪਰ ਸਹਿਮਤੀ ਨਹੀਂ ਲਈ ਜਾਂਦੀ ਹੈਗੀ। ਇਹ ਸਾਡੀਆਂ ਚਾਰ ਮੰਗਾਂ ਨੇ ਜਿਹੜੀਆਂ ਰਹਿੰਦੀਆਂ, ਜਿਹੜੇ ਇਹਨਾਂ ਨਹੀਂ ਮੰਨ ਰਹੇ।